ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਗੁਰੂ ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪਹੁੰਚੇ ਹਾਂ ਪਿੰਡ ਕਾਸੂਪੁਰ ਵਿਖੇ। ਸੋ ਅੱਜ ਦੀ ਵਿਸ਼ੇਸ਼ ਮੁਲਾਕਾਤ ਹੈ ਭਾਈ ਹਰਜਿੰਦਰ ਸਿੰਘ, ਜੋ ਭਗਵਾਨ ਵਾਲਮੀਕੀ ਮੰਦਿਰ ਵਿਖੇ ਪਿੰਡ ਕਾਸੂਪੁਰ ਵਿਖੇ ਸੇਵਾ ਕਰਦੇ ਨੇ। ਸੋ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਸੋ ਹਰਜਿੰਦਰ ਸਿੰਘ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਡਾ ਵਿਚਾਰ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਤੇ ਵਿਚਾਰਾ ਕਰੀਏ। ਸੋ ਸਾਡਾ ਵਿਚਾਰ ਹੈ ਕਿ ਤੁਸੀਂ ਪਿੰਡ ਕਾਸੂਪੁਰ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਨ ਕਿਸ ਤਰ੍ਹਾਂ ਮਨਾ ਰਹੇ ਹੋ?
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰ ਬੂਟਾ ਦਾਸ ਪਰਮ ਤੋਰ ਕੀ ਜੈ। ਬੋਲੋ ਸਾਧ ਸੰਗਤ ਕੀ ਜੈ। ਅਸੀਂ ਆਪਣੇ ਕਾਸੂਪੁਰ ਨਗਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਭਗਵਾਨ ਵਾਲਮੀਕ ਜੀ ਦਾ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਨ ਮਰਾ ਮਨਾ ਰਹੇ ਹਨ। ਆਪ ਸਭ ਸੰਗਤਾਂ ਦੇ ਸੰਯੋਗ ਨਾਲ, ਸਾਰੇ ਨਗਰ ਦੇ ਸੰਯੋਗ ਨਾਲ ਮਨਾ ਰਹੇ ਹਨ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਦਾ ਬੜਾ ਸੰਯੋਗ ਹੈ।
ਤੇ ਤੁਸੀਂ ਜਦੋਂ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਸੱਤ ਅਕਤੂਬਰ ਨੂੰ ਮਨਾਉਣ ਜਾ ਰਹੇ ਹਾਂ, ਸੋ ਉਸ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾ ਰਹੇ ਹਾਂ ਜਾਂ ਨਹੀਂ?
ਅਖੰਡ ਪਾਠ ਬੜੀ ਧੂਮ-ਧਾਮ ਨਾਲ ਕਰਾਈਦਾ ਜੀ, ਤਿੰਨ ਦਿਨ ਦਾ ਪਾਠ ਕਰਾਈਦਾ ਵਾ।
ਠੀਕ ਹੈ ਜੀ।
ਤੇ ਬਹੁਤ ਸ਼ਰਧਾ ਪੂਰਨ ਕਰਾਈਦਾ ਹੈ।
ਠੀਕ ਹੈ ਜੀ।
ਪਾਠੀ ਵਿਦਵਾਨ ਸੱਦੀ ਦੇ ਹਨ, ਬਹੁਤ ਸ਼ਰਧਾ ਮੁਤਾਬਕ ਅਖੰਡ ਪਾਠ ਕਰਾਈਦੇ ਹਨ।
ਤੇ ਉਸ ਤੋਂ ਪਹਿਲਾਂ ਕੋਈ ਦਿਨ ਪ੍ਰਭਾਤ ਫੇਰੀਆਂ ਵੀ ਕਰਦੇ ਹੋ?
ਹਾਂਜੀ, ਸੱਤ ਦਿਨ ਪ੍ਰਭਾਤ ਫੇਰੀ ਦੀਆਂ ਕੱਢੀ ਦੀਆਂ ਹਨ।
ਤੇ ਉਸ ਵਿੱਚ ਮਰਿਆਦਾ ਦਾ ਧਿਆਨ ਕਿਸ ਤਰ੍ਹਾਂ ਰੱਖਦੇ ਹੋ?
ਹਾਂ, ਸੰਗਤਾਂ ਨੂੰ ਨੰਗੇ ਸਿਰ ਆਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ। ਸੰਗਤਾਂ ਨੂੰ ਨੰਗੇ ਪੈਰੀ ਆਉਣ ਦੀ ਆਗਿਆ ਦਿੱਤੀ ਜਾਂਦੀ ਹੈ।
ਸੋ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਤੁਹਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਲਾਗਲੇ ਲਾਗਲੇ ਪਿੰਡਾਂ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਗੁਰੂ ਪਿਆਰੀ ਸਾਧ ਸੰਗਤ ਜੀ, ਦੇਸਾਂ ਵਿਦੇਸਾਂ ਦੇ ਵਿੱਚ ਵਸਦੀ ਸਾਧ ਸੰਗਤ ਜੀਓ, ਆਪ ਜੀ ਦੇ ਨਗਰਾਂ ਨੂੰ ਦਾਸ ਵੱਲੋਂ ਬੇਨਤੀਆਂ ਕੀਤੀਆਂ ਜਾਂਦੀਆਂ ਹਨ ਕਿ ਜਿਸ ਤਰ੍ਹਾਂ ਕਾਸੂਪੁਰ ਨਗਰ ਦੇ ਵਿੱਚ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਮਨਾ ਰਹੇ ਹਨ। ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਆਪਣੇ।